ਬੜੀ ਪਿਆਰੀ ਸਾਖੀ ਹੈ ਕਿ ਗਰੀਬੀ ਕੱਟ ਕੇ ਇੱਕ ਪਾਸੇ ਰੱਖ ਦੇਗੀ। ਆਖੋ ਸਤਨਾਮ। ਐਸੀ ਗੁਰੂ ਜੀ ਦੇ ਬਚਨਾਂ ਵਿੱਚ ਸਮਝ, ਐਸੀ ਗੁਰੂ ਜੀ ਦੇ ਬਚਨਾਂ ਵਿੱਚ ਤਾਕਤ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਅੰਮ੍ਰਿਤਸਰ ਬਿਰਾਜਮਾਨ ਨੇ। ਇੱਕ ਦਿਨ ਸ਼ਾਮ ਜੀ ਦਾ ਟਾਈਮ ਹੈ, ਪਾਤਸ਼ਾਹ ਕਹਿੰਦੇ ਆਪਾਂ ਸਿੱਖਾਂ ਨੂੰ ਕਹਿੰਦੇ ਆ ਤਿਆਰੀ ਕਰੋ, ਕਿਸੇ ਜਗ੍ਹਾ ਤੇ ਜਾਣਾ ਹੈ। ਜੰਗਲ ਦਾ ਏਰੀਆ, ਜੰਗਲੀ ਇਲਾਕਾ ਹੈ। ਆਪਣੇ ਸਿੱਖਾਂ ਨੂੰ ਆਖਣ ਲੱਗੇ ਕਿ ਪੰਜ ਚਾਰ ਸਿੰਘ ਤਿਆਰੀ ਕਰੋ, ਆਪਾਂ ਜਾਣਾ ਹੈ ਉੱਥੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਗਏ ਤਰਨ ਤਾਰਨ ਸਾਹਿਬ ਦੇ ਨੇੜੇ, ਉੱਥੇ ਅਸਥਾਨ ਬਣਿਆ। ਉੱਥੇ ਜਾ ਕੇ ਜੰਗਲ ਵਿੱਚ ਬੈਠ ਗਏ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ। ਸਿੱਖ ਪੁੱਛਦੇ ਆ, ਮਹਾਰਾਜ ਇਹ ਪਠਾਣਾਂ ਦਾ ਏਰੀਆ ਹੈ, ਇੱਥੇ ਬਹੁਤੇ ਚੰਗੇ ਕਰਮ ਨਹੀਂ ਹੁੰਦੇ, ਆਪਾਂ ਇੱਥੇ ਕਿਸ ਲਈ ਆਏ ਆ, ਕਿਸ ਕੰਮ ਲਈ ਆਏ ਆ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੱਸਾਂਗੇ ਤੁਹਾਨੂੰ, ਜਿਹਦੇ ਲਈ ਆਇਆ, ਜਿਹਨੂੰ ਮਿਲਣ ਆਇਆ, ਉਹ ਇਹੋ ਜਿਹਾ ਨਹੀਂ ਹੈ। ਆਖੋ ਸਤਨਾਮ। ਗੁਰੂ ਆਪ ਮਿਲਣ ਆਏ ਕਿਸੇ ਨੂੰ, ਉਹਦੇ ਕਿੱਡੇ ਵੱਡੇ ਭਾਗ ਨੇ। ਗੁਰੂ ਆਪ ਚੇਤੇ ਕਰੇ, ਕਿਤੇ ਦ੍ਰਿਸ਼ਟੀ ਪੈ ਜਾਏ ਗੁਰੂ ਦੀ, ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਥੋੜਾ ਜਿਹਾ ਸਮਾਂ ਗੁਜ਼ਰਿਆ, ਹਨੇਰਾ ਹੈ। ਇੱਕ ਬਹੁਤ ਹੀ ਗਰੀਬ ਸਿੱਖ ਸੇਵਕ ਮੋਢੇ ਤੇ ਲੱਕੜਾਂ ਚੁੱਕੀਆਂ ਹੋਈਆਂ ਨੇ, ਫਟੇ ਪੁਰਾਣੇ ਕੱਪੜੇ ਪਾਏ ਆ, ਬਹੁਤੀ ਹਾਲਤ ਚੰਗੀ ਨਹੀਂ ਹੈ ਵੇਖਣ ਨੂੰ, ਕਿਉਂਕਿ ਅੰਦਰ ਦਾ ਤੇ ਬਾਹਰ ਦਾ ਫਰਕ ਹੁੰਦਾ ਨਾ। ਕੱਪੜਿਆਂ ਤੋਂ ਕਿਸੇ ਦੇ ਮਨ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਵੀ ਇਹ ਸੋਚ ਕਿਹੋ ਜਿਹੀ ਹੈ, ਕੀ ਕਰਦਾ ਹੈ, ਕਿਹੋ ਜਿਹਾ ਇਨਸਾਨ ਹੈ। ਕੱਪੜਿਆਂ ਤੋਂ ਅਸੀਂ ਬਾਹਰੀ ਪਹਿਰਾਵੇ ਤੋਂ ਕਈ ਵਾਰੀ ਪ੍ਰਭਾਵਿਤ ਹੋ ਸਕਦੇ ਹਾਂ, ਪਰ ਅੰਦਰ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ, ਅੰਦਰਲੀ ਅਵਸਥਾ ਕਿੰਨੀ ਕੁ ਹੈ।
ਕਹਿੰਦੇ ਜੰਗਲ ਵਿੱਚ ਗਿਆ, ਕਿਉਂਕਿ ਜੋ ਹਨੇਰੇ ਵਿੱਚ ਕੰਮ ਕਰਦੇ ਰਹਿੰਦੇ ਆ ਨਾ, ਉਹ ਹਨੇਰੇ ਵਿੱਚ ਵੀ ਵੇਖ ਲੈਂਦੇ ਆ। ਜਿਹੋ ਜਿਹੇ ਕੰਮ ਮਨੁੱਖ ਕਰਦਾ, ਉਹੋ ਜਿਹੀ ਉਹਦਾ ਨੇਚਰ ਬਣ ਜਾਂਦਾ, ਉਹੋ ਜਿਹਾ ਸੁਭਾਅ ਬਣ ਜਾਂਦਾ। ਸਤਿਗੁਰੂ ਸੱਚੇ ਪਾਤਸ਼ਾਹ ਬੈਠੇ ਆ ਬਿਰਾਜਮਾਨ ਨੇ। ਜਦੋਂ ਗਿਆ ਨਾ ਜੰਗਲ ਵਿੱਚ, ਇਹਨੇ ਵੇਖਿਆ ਵੀ ਇਦਾਂ ਲੱਗਦਾ ਵੀ ਕੋਈ ਸਰੀਰ ਬੈਠੇ ਹੋਣ। ਜਦੋਂ ਅੱਗੇ ਗਿਆ, ਅੱਗੇ ਜਾ ਕੇ ਵੇਖਿਆ, ਨਿਗਾਹ ਪਈ, ਉਮਰ ਵੀ ਵੱਡੀ ਹੈ ਪਰ ਗੁਜ਼ਾਰਾ ਕਰਦਾ, ਲੱਕੜਾਂ ਕੱਟ ਕੇ ਵੇਚਦਾ ਤੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਹੈ, ਇਕੱਲਾ ਹੀ ਰਹਿੰਦਾ ਹੈ। ਜਦੋਂ ਵੇਖਿਆ, ਨਿਗਾਹ ਮਾਰੀ, ਧਿਆਨ ਮਾਰਿਆ, ਜਦੋਂ ਪਤਾ ਲੱਗਿਆ ਨਾ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਜੰਗਲ ਵਿੱਚ ਬਿਰਾਜਮਾਨ ਨੇ, ਗੁਰੂ ਅਰਜਨ ਦੇਵ ਮਹਾਰਾਜ ਬੈਠੇ ਆ, ਭੁਲੇਖਾ ਲੱਗ ਗਿਆ। ਮੈਂ ਸੱਚਮੁੱਚ ਵੇਖ ਰਿਹਾ ਕਿ ਮੈਨੂੰ ਸੁਪਨਾ ਆ ਰਿਹਾ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਬੈਠੇ ਆ। ਜਦੋਂ ਦਾ ਧਿਆਨ ਚੰਗੀ ਤਰ੍ਹਾਂ ਗਿਆ ਨਾ, ਤੇ ਮੋਢੇ ਤੋਂ ਲੱਕੜਾਂ ਸੀ ਜਿਹੜੀਆਂ ਉਹ ਥੱਲੇ ਡਿੱਗ ਪਈਆਂ ਤੇ ਚਰਨਾਂ ਤੇ ਢਹਿ ਪਿਆ ਜਾ ਕੇ। ਆਖੋ ਸਤਨਾਮ। ਸੱਚੇ ਪਾਤਸ਼ਾਹ, ਤੁਸੀਂ ਇੱਥੇ ਇਸ ਜੰਗਲ ਵਿੱਚ ਕੀ ਕਰ ਰਹੇ ਹੋ? ਇੱਥੇ ਤਾਂ ਕੁਝ ਖਾਣ ਪੀਣ ਦਾ ਪ੍ਰਬੰਧ ਵੀ ਨਹੀਂ ਹੈ, ਤੇ ਸਿੱਖਾਂ ਨੂੰ ਲੈ ਕੇ ਤੁਸੀਂ ਇੱਥੇ ਕਿਵੇਂ ਬੈਠੇ ਹੋ? ਮਹਾਰਾਜ ਕਹਿੰਦੇ ਆ, ਤੈਨੂੰ ਮਿਲਣ ਵਾਸਤੇ ਆਏ ਆ। ਮੈਨੂੰ ਮਿਲਣ ਵਾਸਤੇ ਆਏ ਹੋ? ਕਿਉਂ ਮਜ਼ਾਕ ਕਰਦੇ ਹੋ ਮਹਾਰਾਜ? ਤੁਸੀਂ ਰਾਜਿਆਂ ਦੇ ਰਾਜੇ, ਤਖਤਾਂ ਦੇ ਮਾਲਕ, ਮੈਨੂੰ ਮਿਲੋਗੇ? ਮੈਨੂੰ ਗਰੀਬ ਨੂੰ? ਕੱਪੜੇ ਮੇਰੇ ਨਹੀਂ ਚੱਜਦੇ, ਧਨ ਮੇਰੇ ਕੋਲ ਨਹੀਂ ਹੈ, ਮੈਂ ਤਾਂ ਇੱਕ ਆਮ ਬੰਦਾ ਹਾਂ, ਮੈਨੂੰ ਮਿਲਣ ਆਏ ਹੋ ਤੁਸੀਂ, ਕਿਉਂ ਮਜ਼ਾਕ ਕਰਦੇ ਹੋ? ਕਹਿੰਦੇ ਨਹੀਂ ਨਹੀਂ, ਤੂੰ ਗਰੀਬ ਨਹੀਂ ਹੈ, ਤੂੰ ਤੇ ਰਾਜਾ ਹੈ। ਆਖੋ ਸਤਨਾਮ। ਗੁਰੂ ਰਾਜਾ ਕਹਿ ਦੇ ਕਿਸੇ ਨੂੰ, ਕਿਤੇ ਗੁਰੂ ਦੀ ਨਜ਼ਰ ਪੈ ਜੇ, ਜਦੋਂ ਰੋਜ਼-ਰੋਜ਼ ਆ ਕੇ ਗੁਰੂ ਦੇ ਚਰਨਾਂ 'ਚ ਅਰਦਾਸ ਕਰਨੇ ਆ ਤਾਂ ਦ੍ਰਿਸ਼ਟੀ ਪੈ ਜਾਂਦੀ ਹੈ। ਗੱਲ ਧਨ ਦੀ ਨਹੀਂ ਹੈ, ਉਹਨੇ ਬਖਸ਼ ਦਿੱਤਾ ਉਹਦਾ ਸ਼ੁਕਰ ਹੈ, ਪਰ ਦ੍ਰਿਸ਼ਟੀ ਜਿਉਂਦੇ ਜੀ ਜ਼ਰੂਰ ਪਵਾ ਲਾ। ਆਖੋ ਸਤਨਾਮ। ਜਿਹੜਾ ਕੰਮ ਕਰਨ ਲਈ ਆਇਆ ਉਹ ਕਰ ਲੈ, ਕਿ ਗੁਰੂ ਦੀ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ। ਜੇ ਉਹਦੀ ਨਜ਼ਰ ਨਾ ਜੀਵਨ ਦੇ ਵਿੱਚ ਪਈ ਨਾ, ਨਜ਼ਰ ਨਹੀਂ ਪਈ, ਤਾਂ ਜਿੰਨਾ ਮਰਜ਼ੀ ਅਮੀਰ ਹੋਵੇਂ ਵਿਅਰਥ ਹੀ ਚਲਿਆ ਜਾਏਗਾ। ਆਖੋ ਸਤਨਾਮ। ਹੁਣ ਕੈਸਾ ਜੀਵਨ ਹੈ ਇੱਕ ਗਰੀਬ ਬੰਦੇ ਦਾ, ਵੇਖੋ ਸਹੀ ਤੁਸੀਂ ਵੀ ਅਮੀਰੀ ਕਿਵੇਂ ਭੋਗ ਰਿਹਾ, ਗਰੀਬੀ ਵਿੱਚ ਰਹਿ ਕੇ ਅਮੀਰੀ ਦਾ ਆਨੰਦ ਕਿੱਦਾਂ ਲੈ ਰਿਹਾ ਬੰਦਾ।
ਤੇ ਦਸਵੰਧ ਕਿਵੇਂ ਕੱਢਦਾ ਗਰੀਬ ਆਪਣੀ ਕਮਾਈ ਵਿੱਚੋਂ? ਦਸਵੰਧ ਗਰੀਬ ਲਈ ਵੀ ਹੈ ਤੇ ਰਾਜ ਕਿਵੇਂ ਭੋਗ ਰਿਹਾ ਹੈ? ਹੁਣ ਪਾਤਸ਼ਾਹ ਕਹਿੰਦਾ, ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਮੇਰੇ ਕੋਲ ਤੇ ਘਰ ਵੀ ਚੰਗਾ ਨਹੀਂ ਹੈ ਕਿ ਤੁਹਾਨੂੰ ਘਰ ਲੈ ਜਾ ਆਪਣੇ। ਇੱਕ ਮੰਜਾ ਵੀ ਟੁੱਟਿਆ ਜਾਏ, ਉਹ ਵੀ ਰੱਸੀਆਂ ਨਾਲ ਬੰਨਿਆ ਹੋਇਆ, ਮੈਂ ਤੁਹਾਨੂੰ ਬਿਰਾਜਮਾਨ ਕਿੱਥੇ ਕਰਾਂਗਾ? ਮਹਾਰਾਜ ਕਹਿੰਦੇ ਨਹੀਂ ਨਹੀਂ, ਤੂੰ ਘਰ ਲੈ ਜਾਣ ਦਾ ਮਾਰਾ ਕਰਦਾ, ਅਸੀਂ ਤੇਰੇ ਘਰ ਜਾਣਾ ਹੀ ਜ਼ਰੂਰ ਆ। ਆਖੋ ਸਤਨਾਮ। ਕਿਉਂਕਿ ਤੈਨੂੰ ਤਾਂ ਮਿਲਣ ਆਇਆ। ਮਨ ਹੀ ਮਨ ਸ਼ਰਮਾਉਂਦਾ, ਕੋਈ ਤਕੜਾ ਬੰਦਾ ਕਹਿ ਦੇ ਨਾ ਵੀ ਗਰੀਬ ਬੰਦੇ ਨੂੰ ਵੀ ਤੇਰੇ ਘਰ ਜਾਣਾ, ਉਹਨੂੰ ਚਿੰਤਾ ਲੱਗ ਜਾਂਦੀ ਹੈ ਵੀ ਮੈਂ ਬਹਾਵਾਂਗਾ ਕਿੱਥੇ, ਮੈਨੂੰ ਕੀ ਕਵੇਗਾ, ਸ਼ਰਮ ਜੀ ਮਹਿਸੂਸ ਕਰਦਾ ਹੈ। ਮਹਾਰਾਜ ਮੇਰੇ ਘਰ ਬਹੁਤਾ ਪ੍ਰਬੰਧ ਨਹੀਂ ਹੈ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਸਭ ਠੀਕ ਹੋ ਜਾਏਗਾ, ਤੇਰੇ ਘਰ ਚੱਲਦੇ ਆਂ। ਨਾਮ ਇਤਿਹਾਸ ਵਿੱਚ ਆਇਆ ਉਹਦਾ ਭਾਈ ਹੇਮਾ। ਮਹਾਰਾਜ ਕਹਿੰਦੇ ਹੇਮਿਆ ਚੱਲ ਤੇਰੇ ਘਰ ਚੱਲਦੇ ਆਂ। ਉਹ ਨਾਲ ਦੇ ਸਿੱਖ ਵੀ ਸੋਚਦੇ ਆ ਵੀ ਇਹ ਤੇ ਪਹਿਲਾਂ ਹੀ ਬਹੁਤ ਗਰੀਬ ਹੈ ਤੇ ਘਰ ਜਾ ਕੇ ਪਤਾ ਨਹੀਂ ਕੀ ਖੇਡ ਵਰਤਾ ਰਹੇ ਆ ਮਹਾਰਾਜ, ਵੇਖਦੇ ਆ ਚਲੋ। ਜਦੋਂ ਗਏ ਨਾ, ਆਪ ਅੱਗੇ ਅੱਗੇ ਚੱਲ ਪਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਸਿੱਖ ਪਿੱਛੇ ਪਿੱਛੇ ਤੁਰੇ ਜਾਂਦੇ ਆ। ਜਾ ਕੇ ਵੇਖਿਆ ਇੱਕ ਟੁੱਟੀ ਫੁੱਟੀ ਜੀ ਝੌਂਪੜੀ ਹੈ ਤੇ ਜਦੋਂ ਅੱਗੇ ਗਏ ਉਹਦੇ ਵਿੱਚ ਚਲੇ ਗਏ, ਇੱਕ ਮੰਜਾ ਜਿਹਾ ਪਿਆ ਹੈ ਤੇ ਇੱਕ ਚਾਦਰ ਚੁੱਕੀ, ਫਟੀ ਪੁਰਾਣੀ ਜਿਹੋ ਜੀ ਸੀ, ਉਹ ਵਿਛਾ ਦਿੱਤੀ। ਬੈਠੋ ਮਹਾਰਾਜ, ਬਿਰਾਜਮਾਨ ਹੋਵੋ। ਬੈਠ ਗਏ ਤੇ ਚਰਨਾਂ ਵਿੱਚ ਬੈਠ ਗਿਆ ਨਾ ਜਦੋਂ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੀ ਕਰਦਾ ਹੁੰਨਾ? ਕਹਿੰਦਾ ਜੀ ਕੰਮ ਕਾਰ ਕਰਦਾ ਥੋੜਾ ਬਹੁਤਾ ਕੰਮ ਕਾਰ ਕਰਦਾ ਹੈ ਤੇ ਇੱਥੇ ਕਿਸਾਨ ਫਸਲ ਆਪਣੀ ਵੱਢਦੇ ਆ, ਕਣਕ ਜਿਵੇਂ ਪੁਰਾਣੇ ਸਮਿਆਂ ਦੇ ਅੰਦਰ ਉਹ ਇੱਦਾਂ ਮਸ਼ੀਨਾਂ ਤੇ ਨਹੀਂ ਸਨ ਤੇ ਕਣਕ ਵਗੈਰਾ ਨੂੰ ਮਾਰ ਮਾਰ ਕੇ ਝਾੜਿਆ ਜਾਂਦਾ, ਫਿਰ ਦਾਣੇ ਨਿਕਲਦੇ ਤੇ ਉਹ ਚੁੱਕ ਕੇ ਲੈ ਜਾਂਦੇ ਆ ਤੇ ਉਹ ਜਿਹੜਾ ਬਾਅਦ ਵਿੱਚ ਰਹਿ ਜਾਂਦੇ ਆ ਦਾਣੇ ਕੁਛ ਉਹ ਵੀ ਦੁਬਾਰਾ ਲੈ ਜਾਂਦੇ ਆ। ਜਿਹੜੇ ਤੀਸਰੀ ਵਾਰ ਦਾਣੇ ਰਹਿੰਦੇ ਆ ਉਹ ਅਸੀਂ ਇਕੱਠੇ ਕਰ ਲੈਂਦੇ ਆ ਤੇ ਉਹਦੇ ਵਿੱਚੋਂ ਇਕੱਠੇ ਕਰਦਾ ਮੈਂ ਦਾਣੇ ਤੇ ਉਹਨਾਂ ਨੂੰ ਚੱਕੀ ਤੇ ਆ ਕੇ ਪੀਸਦਾ ਹਾਂ, ਉਹਦੇ ਤਿੰਨ ਕੁ ਪ੍ਰਸ਼ਾਦੇ ਬਣ ਜਾਂਦੇ ਆ। ਹੁਣ ਤੁਸੀਂ ਇੱਥੇ ਵੇਖੋ ਗੁਰੂ ਦੇ ਸਿੱਖ ਦਾ ਸਿਦਕ। ਕਹਿੰਦਾ ਜੀ ਤਿੰਨ ਕੁ ਪ੍ਰਸ਼ਾਦੇ ਮੈਂ ਬਣਾ ਲੈਣਾ, ਦੋ ਪ੍ਰਸ਼ਾਦੇ ਮੈਂ ਰੱਖਦਾ, ਇੱਕ ਮੈਂ ਛਕ ਲੈਣਾ ਕਿ ਕੋਈ ਰਾਹੀ ਪਾਂਧੀ ਆ ਜਾਂਦਾ ਹੈ। ਆਖੋ ਸਤਨਾਮ। ਇੱਕ ਆਪ ਛਕਦਾ, ਦੋ ਪ੍ਰਸ਼ਾਦੇ ਰੱਖ ਲੈਂਦਾ ਹੈ। ਤੇ ਫਿਰ ਕਹਿੰਦਾ ਮੈਂ ਇੱਥੇ ਪੁਆਇੰਟ ਹੈ ਸਮਝਣ ਦਾ। ਕਹਿੰਦਾ ਇੱਕ ਮੈਂ ਹੋਰ ਕਰਦਾ, ਜਦੋਂ ਮੈਂ ਦਾਣੇ ਇਕੱਠੇ ਕਰਦਾ ਨਾ, ਮੈਂ ਉਹਨਾਂ ਦੀ ਢੇਰੀ ਲਾ ਲੈਣਾ, ਉਹਨਾਂ ਚੋਂ ਮੈਂ ਦਸ ਪਰਸੈਂਟ ਮੈਂ ਜਾਨਵਰਾਂ ਵਾਸਤੇ ਕੱਢ ਕੇ ਰੱਖਦਾ, ਮੈਂ ਜਾਨਵਰਾਂ ਨੂੰ ਪਾਉਣਾ, ਭਾਵ ਦਸਵਾਂ ਹਿੱਸਾ ਉਹਦੇ ਵਿੱਚੋਂ ਵੀ ਕੱਢ ਦਿੰਦਾ ਹੈ, ਦਸਵਾਂ ਹਿੱਸਾ। ਅੱਛਾ ਪਿਆਰਿਓ, ਜਦੋਂ ਕਈ ਨਾ ਬੰਦੇ ਜਿਹੜੇ ਸ਼ਰਧਾਵਾਨ ਹੁੰਦੇ ਆ, ਜਿਨ੍ਹਾਂ ਨੂੰ ਪਤਾ ਹੈ, ਉਹ ਪਤਾ ਕੀ ਸੋਚਦੇ ਆ ਵੀ ਕਦੋਂ ਗੁਰੂ ਘਰ ਚੋਂ ਹੋਕਾ ਆਵੇ, ਕੁਛ ਮੰਗੇ, ਮੈਂ ਸੇਵਾ ਵਿੱਚ ਹਿੱਸਾ ਪਾਵਾਂ ਤੇ ਮੇਰੀ ਗਰੀਬੀ ਕੱਟੀ ਜਾਵੇ। ਆਖੋ ਸਤਨਾਮ। ਉਹ ਉਡੀਕਦੇ ਆ। ਸਭ ਤੋਂ ਪਹਿਲਾਂ ਜਦੋਂ ਸੇਵਾ ਦਾ ਮੌਕਾ ਮਿਲੇ, ਸਭ ਤੋਂ ਪਹਿਲਾਂ ਔਖਾ ਕੱਢੇ, ਸੌਖਾ ਕੱਢੇ, ਗਰੀਬ ਦਸਵੰਧ ਕੱਢੇ, ਕਿਉਂਕਿ ਪ੍ਰਮਾਤਮਾ ਨੇ ਫਿਰ ਦੁੱਗਣਾ ਫਲ ਦੇ ਦੇਣਾ। ਆਖੋ ਸਤਨਾਮ। ਗੁਰਬਾਣੀ ਦੀ ਰੌਸ਼ਨੀ ਵਿੱਚ ਗੱਲ ਕਰਾਂਗੇ ਪਿਆਰੋ, ਐਵੇਂ ਨਹੀਂ ਪਤਾ ਨਹੀਂ ਵੀ ਐਦਾਂ ਦੀਆਂ ਗੱਲਾਂ ਕਿਉਂ ਨਹੀਂ ਪਿਆਰਿਓ। ਸਤਿਗੁਰੂ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਦੱਸਦੇ ਆ, ਉਹ ਸ਼ਬਦ ਆਪਾਂ ਬਾਅਦ ਵਿੱਚ ਪੜਾਂਗੇ, ਪਹਿਲਾਂ ਸਾਖੀ ਪੂਰੀ ਕਰ ਲਈਏ। ਤੇ ਫਿਰ ਅੱਛਾ ਤੂੰ ਦਸਵੰਧ ਵੀ ਕੱਢਦਾ ਹੈ, ਇੱਕ ਦਸਵੰਧ ਕੱਢਦਾ ਜੀਵਾਂ ਵਾਸਤੇ ਤੇ ਇੱਕ ਜੀਵਾਂ ਤੇ ਦਇਆ ਕਰ ਰਿਹਾ, ਗੁਰੂ ਦੀ ਖੁਸ਼ੀ ਲੈਂਦਾ ਹੈ, ਤੇ ਇੱਕ ਜੀਵਾਂ ਤੇ ਦਾਤਰੀ ਚਲਾ ਰਿਹਾ। ਦੱਸੋ ਵੀ ਕੀ ਗੁਰੂ ਉਤੇ ਪ੍ਰਸੰਨ ਹੁੰਦਾ ਹੋਏਗਾ? ਨਹੀਂ। ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਜੀਵ ਤੇ ਦਇਆ ਕਰੇ, ਕੁਛ ਪੁੰਨ ਦਾਨ ਕਰੇ, ਭਾਵੇਂ ਇਨਸਾਨ ਹੈ, ਭਾਵੇਂ ਪਸ਼ੂ ਆ ਤੇ ਭਾਵੇਂ ਪੰਛੀ ਹੈ, ਜਿਹਦੇ ਨਾਲ ਆਨੰਦ, ਸਕੂਨ ਤੇ ਸ਼ਾਂਤੀ। ਜਿਹੜਾ ਮਨੁੱਖ ਪਦਾਰਥਾਂ ਵਿੱਚੋਂ ਭਾਲਦਾ ਉਹ ਚੋਂ ਨਹੀਂ, ਇਹ ਤਾਂ ਸੇਵਾ ਕਰਕੇ ਮਿਲਦਾ ਹੈ, ਕਿਸੇ ਦਾ ਭਲਾ ਕਰਕੇ ਮਿਲਦਾ ਹੈ, ਸਕੂਨ, ਸ਼ਾਂਤੀ। ਹੁਣ ਬੈਠਾ ਰਿਹਾ, ਜਦੋਂ ਸਾਰਾ ਦੱਸਿਆ, ਜਦੋਂ ਸਾਰੀ ਗੱਲਬਾਤ ਦੱਸੀ, ਮਹਾਰਾਜ ਕਹਿੰਦੇ ਹੋਰ ਫਿਰ ਕੀ ਕਰਦਾ ਹੁੰਦਾ? ਸਭ ਤੋਂ ਵੱਡੀ ਗੱਲ ਦੱਸੀ।
ਕਹਿੰਦੇ ਤੂੰ ਇਸੇ ਕਰਕੇ ਰਾਜਾ ਹੈ। ਮਹਾਰਾਜ ਮੈਂ ਰਾਜਾ ਕੋਈ ਨਹੀਂ, ਤੁਹਾਡੇ ਸਾਹਮਣੇ ਹੈ ਸਭ ਕੁਝ। ਕਹਿੰਦੇ ਸੱਚ ਦੱਸ ਵੀ ਹੋਰ ਕੀ ਕਰਦਾ ਹੁੰਨਾ? ਕਹਿੰਦਾ ਤੁਸੀਂ ਜਾਣੇ ਜਾਣੀ ਜਾਣੋ ਜੀ ਤੁਸੀਂ। ਕਹਿੰਦੇ ਨਹੀਂ ਨਹੀਂ, ਤੂੰ ਆਪਣੇ ਮੂੰਹ ਨਾਲ ਦੱਸ ਵੀ ਹੋਰ ਕੀ ਕਰਦਾ ਹੁੰਨਾ? ਕਹਿੰਦਾ ਤੁਸੀਂ ਜਾਣੀ ਜਾਣੋ ਜੀ, ਤੁਹਾਡੇ ਤੋਂ ਕੀ ਲੁਕੋਇਆ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਤੁਹਾਡੇ ਤੋਂ ਕੀ ਲੁਕੋਇਆ ਹੈ? ਕਹਿੰਦੇ ਨਹੀਂ ਨਹੀਂ, ਆ ਸਿੱਖਾਂ ਨੂੰ ਵੀ ਪਤਾ ਲੱਗੇਗਾ, ਤੂੰ ਦੱਸ ਸਹੀ ਵੀ ਹੋਰ ਕੀ ਕਰਦਾ ਹੁੰਨਾ? ਕਹਿੰਦਾ ਜੀ ਨਾਲ ਨਾਲ ਮੈਂ ਸਵਾਸ ਸਵਾਸ ਨਾਮ ਜਪਦਾ। ਆਖੋ ਸਤਨਾਮ। ਉਹ ਮਹਾਰਾਜ ਕਹਿੰਦੇ ਇਸੇ ਕਰਕੇ ਤੈਨੂੰ ਰਾਜਾ ਕਿਹਾ ਹੈ। ਦਾਣੇ ਉਹ ਚੁੱਕ ਕੇ ਲੈ ਕੇ ਆਉਣੇ ਜਿਹੜੇ ਕਿਸਾਨਾਂ ਤੋਂ ਬਾਅਦ ਬਚ ਜਾਂਦੇ ਆ, ਉਹਦੇ ਵਿੱਚੋਂ ਤਿੰਨ ਪ੍ਰਸ਼ਾਦੇ ਬਣਨੇ, ਇੱਕ ਛਕਣਾ, ਦੋ ਦਾ ਦਸਵੰਧ ਕੱਢਣਾ, ਤੇ ਦਾਣਿਆਂ ਦੀ ਛੋਟੀ ਜਿਹੀ ਢੇਰੀ ਬਣਨੀ, ਉਹਦੇ ਵਿੱਚੋਂ ਵੀ ਦਸਵਾਂ ਹਿੱਸਾ ਕੱਢ ਦੇਣਾ। ਬੁੱਧੀ ਦੇ ਤਲ ਤੇ ਇੱਥੇ ਕੰਮ ਨਹੀਂ ਚੱਲਦਾ ਪਿਆਰੋ, ਇੱਥੇ ਤੇ ਭਾਵਨਾ ਦੇ ਤਲ ਤੇ ਕੰਮ ਚੱਲਦਾ ਹੈ। ਆਖੋ ਸਤਨਾਮ। ਬੰਦਾ ਬੁੱਧੀ ਵਰਤਦਾ ਜੀ, ਇਦਾਂ ਕਿਵੇਂ ਹੋ ਜਾਏਗਾ, ਆਹ ਕਿਵੇਂ ਹੋ ਸਕਦਾ ਹੈ? ਨਹੀਂ ਪਿਆਰਿਓ, ਭਾਈ ਹੇਮਾ ਦਸਵੰਧ ਕੱਢਦਾ ਤੇ ਕਹਿੰਦਾ ਮੈਂ ਸਵਾਸ ਸਵਾਸ ਨਾਮ ਜਪਦਾ ਹਾਂ। ਕਿੰਨੀ ਅਮੀਰੀ ਸੀ ਉਹ ਸਿੱਖ ਕੋਲ, ਕਿੰਨਾ ਸਕੂਨ ਸੀ ਉਹ ਸਿੱਖ ਕੋਲ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੁਣ ਫਿਰ ਕੀ ਕਰੀਏ? ਮਹਾਰਾਜ ਜਿਵੇਂ ਜਿਵੇਂ ਤੁਹਾਡੀ ਇੱਛਾ ਹੈ, ਲਾਸਟ ਬੇਨਤੀ, ਹੁਣ ਫਿਰ ਕੀ ਕਰੀਏ? ਮਹਾਰਾਜ ਬੈਠੇ ਜਦੋਂ ਸਾਰਾ ਹਾਲ ਸੁਣਿਆ, ਹੁਣ ਫਿਰ ਕੀ ਕਰੀਏ? ਮਹਾਰਾਜ ਤੁਸੀਂ ਜਾਣੀ ਜਾਣੋ, ਜਿਵੇਂ ਤੁਹਾਡੀ ਰਹਿਮਤ ਹੈ। ਕਹਿੰਦੇ ਨਹੀਂ ਨਹੀਂ, ਅੱਜ ਤੇਰੀ ਅਵਸਥਾ ਹੀ ਜਾਣਨ ਆਇਆ। ਕਹਿੰਦਾ ਸੱਚੇ ਪਾਤਸ਼ਾਹ ਕੱਲ੍ਹ ਨੂੰ ਪੰਜ ਵਜੇ ਮੈਂ ਸਰੀਰ ਛੱਡ ਜਾਣਾ ਹੈ, ਬਸ ਮੇਰੀ ਇੱਛਾ ਸੀ ਵੀ ਮੇਰੀ ਜਾਨ ਤੁਹਾਡੇ ਚਰਨਾਂ 'ਚ ਨਿਕਲੇ। ਆਖੋ ਸਤਨਾਮ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਨੂੰ ਪਤਾ ਸੀ। ਉਹ ਕਹਿੰਦਾ ਮੈਂ ਵੀ ਚਾਹੁੰਦਾ ਸੀ ਵੀ ਮੈਂ ਜਾਵਾਂ, ਮੈਂ ਤੁਹਾਡੇ ਕੋਲ ਆਉਣ ਬਾਰੇ ਸੋਚ ਹੀ ਰਿਹਾ ਸੀ ਵੀ ਮੈਂ ਜਾਵਾਂ, ਹੁਣ ਉਮਰ ਬਹੁਤ ਹੋ ਗਈ ਹੈ, ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਕਰੀਏ, ਪਰ ਤੁਸੀਂ ਰਹਿਮਤ ਕੀਤੀ। ਮਹਾਰਾਜ ਕਹਿੰਦੇ ਅਸੀਂ ਤੈਨੂੰ ਮਿਲਣ ਨੂੰ ਉਦੋਂ ਵੀ ਜ਼ਿਆਦਾ ਉਤਾਵਲੇ ਸੀ। ਆਖੋ ਸਤਨਾਮ।
ਹੁਣ ਇਸ ਕਥਾ ਨੂੰ, ਇਸ ਸਾਖੀ ਨੂੰ ਗੁਰਬਾਣੀ ਰਾਹੀਂ ਸਿੱਧ ਕਿਵੇਂ ਕਰਨਾ ਆ? ਮਾਲਕ ਕਹਿੰਦੇ ਆ, ਗੁਰੂ ਅਮਰਦਾਸ ਮਹਾਰਾਜ ਜੀ ਦਾ ਸ਼ਬਦ ਹੈ, ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਪਾਤਸ਼ਾਹ ਕਹਿੰਦੇ ਜੋ ਮਨੁੱਖ ਕੇਵਲ ਗੁਰੂ ਸ਼ਬਦ ਵਿੱਚ ਬਿਰਤੀ ਜੋੜ ਕੇ ਬ੍ਰਹਮ ਨੂੰ ਪਛਾਣੇ, ਉਹਦਾ ਬ੍ਰਹਮ ਪੁਣਾ ਹਮੇਸ਼ਾ ਬਣਿਆ ਰਹਿੰਦਾ ਹੈ। ਆਖੋ ਸਤਨਾਮ। ਨਹੀਂ ਤਾਂ ਉੱਪਰ ਲਈ ਹੈ। ਆਪਾਂ ਪੜ੍ਹਿਆ ਨਾ ਪਹਿਲਾਂ ਬਾਣੀ ਵਿੱਚ ਵੀ ਸ਼ਬਦ, ਤੇ ਨਰ ਸੁੱਤਾ ਜਾਗਿਆ ਸਿਰ ਡੰਡ ਲੱਗਾ ਜਮ ਆਏ, ਮਾਇਆ ਮੋਹਿ ਪਲੇਟਿਆ ਅੰਤਰ ਅਗਿਆਨ ਗਵਾਰ। ਮਾਇਆ ਵਿੱਚ ਫਸਿਆ ਮਨੁੱਖ ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਤੇ ਅੰਦਰ ਆਤਮਿਕ ਜੀਵਨ ਵੱਲੋਂ ਬੇਸਮਝੀ, ਆਤਮਿਕ ਜੀਵਨ ਵੱਲੋਂ ਘੁੱਪ ਹਨੇਰਾ ਹੈ। ਹੁਣ ਜਾਗਦਾ ਕੌਣ ਆ? ਤੇ ਨਰ ਸੁੱਤਾ ਜਾਗਿਆ ਸਿਰ ਡੰਡ ਲੱਗਾ ਬਹੁ ਭਾਰ। ਮਾਇਆ ਦੇ ਮੋਹ ਦੀ ਨੀਂਦ ਵਿੱਚੋਂ ਪਿਆ ਮਨੁੱਖ ਤਦੋਂ ਹੀ ਹੋਸ਼ ਕਰਦਾ ਜਦੋਂ ਇਹਦੇ ਸਿਰ ਉੱਪਰ ਧਰਮਰਾਜ ਦਾ ਤਕੜਾ ਕਰਾਰਾ ਡੰਡ ਵੱਜਦਾ, ਭਾਵ ਜਦੋਂ ਮੌਤ ਆ ਦਬੋਚਦੀ ਹੈ। ਗੁਰਮੁਖ ਕਰਾਂ ਉੱਪਰ ਹਰ ਚੇਤਿਆਂ ਸੇ ਪਾਇਨ ਮੁਖ ਦਵਾਰ। ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਹਰ ਵੇਲੇ ਪਰਮਾਤਮਾ ਨੂੰ ਸਿਮਰਦੇ ਰਹਿੰਦੇ ਆ, ਉਹ ਮਾਇਆ ਦੇ ਮੋਹ ਤੋਂ ਖਲਾਸੀ ਦਾ ਰਸਤਾ ਲੱਭ ਲੈਂਦੇ ਹਨ। ਸ਼ਬਦ ਮਰੈ ਸੋ ਮੂਆ ਜਾਪੈ। ਗੁਰੂ ਦੇ ਸ਼ਬਦ ਦੇ ਰਾਹੀਂ ਮਨੁੱਖ ਵਿਕਾਰਾਂ ਵੱਲੋਂ ਮਰ ਜਾਂਦਾ ਹੈ ਤੇ ਵਿਕਾਰਾਂ ਵੱਲੋਂ ਮਰਿਆ ਹੋਇਆ ਮਨੁੱਖ ਜਗਤ ਵਿੱਚ ਸੋਭਾ ਖੱਟ ਲੈਂਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਦਾ ਸ਼ਬਦ ਕਹਿੰਦਾ ਹੈ, ਨਵ ਨਿਧੀ ਅਠਾਰਾਂ ਸਿਧੀ ਪਿੱਛੈ ਲੱਗੀਆਂ ਫਿਰ ਹੈ, ਜੋ ਹਰ ਹਿਰਦੈ ਸਦਾ ਵਸਾਏ। ਲੱਗਦਾ ਸੀ ਨਾ ਭਾਈ ਹੇਮੇ ਨੂੰ, ਨੌ ਨਿਧੀਆਂ ਅਠਾਰਾਂ ਸਿੱਧੀਆਂ ਉਹਦੇ ਕੋਲ ਹੀ ਸੀ। ਜੋ ਮਨੁੱਖ ਹਰੀ ਨੂੰ ਹਿਰਦੇ ਵਿੱਚ ਵਸਾਏ, ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਉਹਦੇ ਮਗਰ ਲੱਗੀਆਂ ਰਹਿੰਦੀਆਂ ਹਨ। ਬਿਨ ਸਤਿਗੁਰ ਨਾਉ ਨਾ ਪਾਈਐ, ਬੂਝੋ ਕਰ ਵਿਚਾਰ। ਵਿਚਾਰ ਕਰਕੇ ਸਮਝੋ ਕਿ ਸਤਿਗੁਰੂ ਤੋਂ ਬਿਨਾਂ ਕਦੇ ਵੀ ਨਾਮ ਨਹੀਂ ਮਿਲਦਾ, ਸਾਰੇ ਸੁੱਖ ਨਾਮ ਵਿੱਚ ਹਨ। ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਪੂਰੇ ਭਾਗਾਂ ਨਾਲ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ, ਵੱਡੇ ਭਾਗਾਂ ਨਾਲ, ਤੇ ਚਾਰੇ ਯੁੱਗਾਂ ਵਿੱਚ ਸੁੱਖ ਪ੍ਰਾਪਤ ਕਰਦਾ ਹੈ। ਆਖੋ ਸਤਨਾਮ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।